ਘਰ ਦੇ ਵਿੱਚ ਸੁੱਤੇ ਪਏ ਪਤੀ ਪਤਨੀ ਨੂੰ ਇਹ ਨਹੀਂ ਪਤਾ ਲੱਗਿਆ ਕਿ ਚੋਰ ਕਦੋਂ ਘਰ ਦੇ ਵਿੱਚ ਦਾਖਲ ਹੋਏ ਤੇ ਚੋਰੀ ਕਰਕੇ ਰਫੂ ਚੱਕਰ ਹੋ ਗਏ। ਜਦੋਂ ਉਹਨਾਂ ਨੂੰ ਇਸ ਚੋਰੀ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਦੇ ਹੋਸ਼ ਉੱਡ ਗਏ। ਤਾਂ ਦੱਸਿਆ ਜਾ ਰਿਹਾ ਕਿ ਚੋਰ ਜਿਹੜੇ ਨੇ ਉਹ ਅੱਠ ਤੋਲੇ ਸੋਨਾ, ਇੱਕ ਲੱਖ ਦੀ ਨਕਦੀ ਅਤੇ ਇੱਕ ਹਜ਼ਾਰ ਨਿਊਜ਼ੀਲੈਂਡ ਡਾਲਰ ਚੋਰੀ ਕਰਕੇ ਲੈ ਗਏ ਨੇ। ਤਾਂ ਘਟਨਾ ਰਾਤ ਕਰੀਬ ਇੱਕ ਵਜੇ ਦੀ ਦੱਸੀ ਜਾ ਰਹੀ ਹੈ, ਜੋ ਕਿ ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਤੋਂ ਮਾਨ ਕੌਰ ਨੂੰ ਜਾਂਦੇ ਹੋਏ ਲਿੰਕ ਰੋਡ ਤੇ ਸਥਿਤ ਰੰਧਾਵਾ ਕਲੋਨੀ ਦੇ ਵਿੱਚ ਵਾਪਰੀ ਹੈ। ਪੀੜਤ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਇਸ ਚੋਰੀ ਬਾਰੇ ਪਤਾ ਲੱਗਿਆ ਤਾਂ ਸਾਡੇ ਵੱਲੋਂ ਆਪਣੇ ਭਰਾ ਨੂੰ ਇਹ ਜਾਣਕਾਰੀ ਦਿੱਤੀ ਗਈ ਤੇ ਉਹ ਮੌਕੇ ਤੇ ਆਇਆ। ਫਿਰ ਅਸੀਂ ਹਾਲਾਤ ਦੇਖੇ ਕਿ ਜਿਹੜੇ ਚੋਰ ਨੇ ਉਹ ਘਰ ਦੀ ਗ੍ਰਿਲ ਤੋੜ ਕੇ ਘਰ ਦੇ ਵਿੱਚ ਐਂਟਰ ਹੋਏ ਸਨ, ਜਿਨ੍ਹਾਂ ਦੇ ਵੱਲੋਂ ਕੀਮਤੀ ਸਮਾਨ ਜਿਹੜਾ ਘਰ ਦੇ ਵਿੱਚੋਂ ਚੋਰੀ ਕੀਤਾ ਗਿਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਹਰਜੀਤ ਸਿੰਘ ਤੇ Son of Amar Singh, Randhawa colony, link road, Mankaur Singh.
ਹਰਜੀਤ ਸਿੰਘ ਸਾਨੂੰ।
ਰਾ- ਰਾਤ ਸਾਢੇ ਗਿਆਰਾਂ ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ।
ਕੀ ਘਟਨਾ ਹੋਈ ਸਾਰੀ?
ਉਸ ਤੋਂ ਬਾਅਦ ਮੈਂ ਸਵੇਰੇ ਸਵਾ ਦੋ ਵਜੇ ਉੱਠਿਆ ਅਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ, ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਅਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਅਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਅਤੇ ਅੰਦਰ ਸਾਡਾ ਉਹ ਨੁਕਸਾਨ ਕਰ ਗਏ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, ਅੱਠ ਦਸ ਤੋਲੇ ਸੋਨਾ ਵਾ, ਪੰਜਾਹ ਹਜ਼ਾਰ ਡਾਲਰ ਦੂਜੇ ਸੀਗੇ, ਮਤਲਬ ਇੱਕ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ, ਅਤੇ ਨੱਬੇ ਹਜ਼ਾਰ ਇੱਕ ਸੀਗਾ, ਦਸ ਹਜ਼ਾਰ ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਹਾਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ, ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਸ ਇਹਦੀ ਇਹ 'ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ, ਪੁਲਿਸ ਆਈ ਸੀ। ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ, ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ ਗੁਰਦਾਸਪੁਰ।
ਇਹ ਕਿੰਨੇ ਵਜੇ ਦੀ ਘਟਨਾ ਰਾਤ?
ਇਹ ਰਾਤ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ ਇਹ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ।
Sky News Punjab ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ।